ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਐਸਾ ਪਾਵਰਫੁਲ ਤੇ ਕਾਰਗਰ ਸਟੀਕ ਉਪਾਅ ਲੈ ਕੇ ਆਈ ਹਾਂ ਜਿਸ ਦੇ ਨਾਲ ਤੁਹਾਡੇ ਘਰ ਦੀ ਗਰੀਬੀ ਜੜ ਤੋਂ ਖਤਮ ਹੋ ਜਾਏਗੀ। ਸਿਰਫ ਤੁਸੀਂ ਹੀ ਨਹੀਂ, ਤੁਹਾਡੀ ਆਉਣ ਵਾਲੀਆਂ ਸੱਤ ਪੁਸ਼ਤਾਂ ਵੀ ਬੈਠ ਕੇ ਖਾਣਗੀਆਂ, ਕਿਉਂਕਿ ਅੱਜ ਦੀ ਵੀਡੀਓ ਵਿੱਚ ਜਿਹੜਾ ਮੈਂ ਤੁਹਾਨੂੰ ਉਪਾਅ ਦੱਸਣ ਵਾਲੀ ਹਾਂ, ਮੇਰੇ ਖਿਆਲ ਵਿੱਚ ਅੱਜ ਤੱਕ ਤੁਹਾਨੂੰ ਕਿਸੇ ਨੇ ਸ਼ਾਇਦ YouTube ਦੇ ਚੈਨਲ ਕਿਸੇ ਨੇ ਵੀ ਨਹੀਂ ਦੱਸਿਆ ਹੋਵੇਗਾ। ਹਾਂਜੀ, ਅੱਜ ਅਸੀਂ ਗੱਲ ਕਰ ਰਹੇ ਹਾਂ ਰਾਹੂ ਦੀ, ਤੇ ਰਾਹੂ ਜੋ ਦੇ ਸਕਦਾ ਹੈ ਨਾ, ਉਹ ਕੋਈ ਵੀ ਨਹੀਂ ਦੇ ਸਕਦਾ, ਕੋਈ ਵੀ ਗ੍ਰਹਿ, ਕੋਈ ਵੀ ਪਲੈਨਟ ਨਹੀਂ ਦੇ ਸਕਦਾ, ਕਿਉਂਕਿ ਰਾਹੂ ਆਪਣੇ ਆਪ ਵਿੱਚ ਕਲਯੁਗ ਦਾ ਰਾਜਾ ਹੈ। ਜਿਨ੍ਹਾਂ ਦੀ ਕੁੰਡਲੀ ਵਿੱਚ ਰਾਹੂ ਉੱਚ ਦਾ ਹੁੰਦਾ ਹੈ ਨਾ, ਤੁਸੀਂ ਉਹਨਾਂ ਤੋਂ ਕਦੀ ਪੁੱਛ ਕੇ ਦੇਖਣਾ ਕਿ ਰਾਹੂ ਨੇ ਉਹਨਾਂ ਨੂੰ ਕੀ ਕੁਝ ਦਿੱਤਾ ਹੈ। ਰੰਕ ਤੋਂ ਰਾਜਾ ਬਣਾਇਆ ਹੁੰਦਾ ਹੈ। ਤੇ ਜਿਨ੍ਹਾਂ ਦੀ ਕੁੰਡਲੀ ਵਿੱਚ ਰਾਹੂ ਨੀਚ ਦਾ ਹੁੰਦਾ ਹੈ ਜਾਂ ਥੋੜਾ ਕਮਜ਼ੋਰ ਹੁੰਦਾ ਹੈ, ਨਿਰਬਲ ਹੁੰਦਾ ਹੈ, ਤਾਂ ਉਹਨਾਂ ਦੇ ਤਾਂ ਘਰ ਦੇ ਭਾਂਡੇ ਵੀ ਵਿਕਵਾ ਦਿੰਦਾ ਹੈ ਰਾਹੂ। ਘਰ ਵਿੱਚ ਲੜਾਈ ਝਗੜੇ ਹੋਣਾ ਤਾਂ ਇੱਕ ਆਮ ਗੱਲ ਹੋ ਜਾਂਦੀ ਹੈ, ਕਿਉਂਕਿ ਘਰ ਬੈਠੇ ਹਾਂ, ਕਦੋਂ ਯੁੱਧ ਛਿੜ ਜਾਵੇ, ਕਦੋਂ ਲੜਾਈ ਹੋ ਜਾਵੇ, ਤੁਹਾਡੇ ਘਰ ਵਿੱਚ ਕਲਾ ਕਲੇਸ਼ ਹੋ ਜਾਵੇ, ਕੁਝ ਪਤਾ ਨਹੀਂ ਚੱਲਦਾ। ਅਚਾਨਕ ਹੀ ਰਾਹੂ ਕੋਰਟ ਕੇਸ ਵਿੱਚ ਪਾ ਦਿੰਦਾ ਹੈ। ਅਚਾਨਕ ਹੀ ਦੇਖੋ ਧਨ ਤਾਂ ਦਿੰਦਾ ਹੀ ਹੈ, ਪਰ ਅਚਾਨਕ ਧਨ ਦਾ ਨੁਕਸਾਨ ਵੀ ਕਰਵਾ ਦਿੰਦਾ ਹੈ। ਅਚਾਨਕ ਕੋਈ ਐਸੀ ਪਰੇਸ਼ਾਨੀ ਆ ਜਾਂਦੀ ਹੈ ਕਿ ਇਨਸਾਨ ਉਸ ਪਰੇਸ਼ਾਨੀ ਤੋਂ ਸੰਭਲ ਹੀ ਨਹੀਂ ਪਾਉਂਦਾ ਹੈ। ਪਰ ਅੱਜ ਜੋ ਮੈਂ ਉਪਾਅ ਲੈ ਕੇ ਆਈ ਹਾਂ, ਤੁਹਾਡਾ ਰਾਹੂ ਜਿਸ ਤਰ੍ਹਾਂ ਦਾ ਵੀ ਹੋਵੇ, ਜੇ ਤੁਸੀਂ ਰਾਹੂ ਤੋਂ ਕੁਝ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੇ ਉਪਾਅ ਜ਼ਰੂਰ ਕਰਨਾ। ਤੁਹਾਡੇ ਆਉਣ ਵਾਲੀਆਂ ਪੁਸ਼ਤਾਂ ਸੁਧਰ ਜਾਣਗੀਆਂ, ਤੁਹਾਡਾ ਵੰਸ਼ ਜਿਹੜਾ ਚੱਲ ਰਿਹਾ ਹੈ ਉਹ ਪੁਸ਼ਤਾਂ ਸੁਧਰ ਜਾਣਗੀਆਂ। ਇਹ ਜਿਹੜੇ ਉਪਾਅ ਹਨ, ਮੈਂ ਚਾਰ ਉਪਾਅ ਦੱਸਾਂਗੀ। ਇੱਕੋ ਹੀ ਉਪਾਅ ਨੂੰ ਮੈਂ ਅਲੱਗ-ਅਲੱਗ ਕਰਕੇ ਦੱਸਾਂਗੀ, ਕੋਈ ਇੰਨਾ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ ਕਿ ਚਾਰ ਉਪਾਅ ਕਰਨੇ ਪੈਣਗੇ। ਤਾਂ ਦੇਖੋ, ਜਿਸ ਤਰ੍ਹਾਂ ਤੁਸੀਂ ਕੰਫਰਟੇਬਲੀ ਇੱਕ ਉਪਾਅ ਕਰ ਸਕਦੇ ਹੋ ਤਾਂ ਇੱਕ ਦਾ ਵੀ ਉਨਾ ਹੀ ਰਿਜ਼ਲਟ ਮਿਲੇਗਾ। ਜੇਕਰ ਚਾਰ ਕਰ ਲੈਂਦੇ ਹੋ ਤਾਂ ਫਿਰ ਤਾਂ ਦੇਖੋ ਸੋਨੇ ਤੇ ਸੁਹਾਗਾ ਹੀ ਹੈ, ਜੇ ਤੁਸੀਂ ਕੰਫਰਟੇਬਲੀ ਕਰ ਸਕਦੇ ਹੋ, ਠੀਕ ਹੈ। ਤੇ ਚਲੋ ਜੀ, ਹੁਣ ਮੈਂ ਬਿਨਾਂ ਦੇਰੀ ਕੀਤੇ ਹੋਏ ਜਲਦੀ ਨਾਲ ਤੁਹਾਨੂੰ ਉਹ ਜ਼ਬਰਦਸਤ ਉਪਾਅ ਦੱਸ ਦਿੰਦੀ ਹਾਂ। ਪਰ ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓਜ਼ ਨੂੰ ਲਾਈਕ ਕਰਿਆ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀਆਂ ਹਰ ਵੀਡੀਓਜ਼ ਤੁਹਾਡੇ ਤੱਕ ਜ਼ਰੂਰ ਪਹੁੰਚਣ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਲਿਆ ਕਰੋ ਜੀ। ਤੇ ਚਲੋ ਜੀ, ਸ਼ੁਰੂਆਤ ਕਰਦੇ ਹਾਂ ਰਾਹੂ ਦੇ ਐਸੇ ਚਾਰ ਉਪਾਅ ਜੋ ਕਿ ਬਦਲ ਦੇਣਗੇ ਤੁਹਾਡੀ ਜ਼ਿੰਦਗੀ।
ਇਹ ਜੋ ਉਪਾਅ ਹੈ, ਮਾਚਿਸ ਦਾ ਉਪਾਅ ਹੈ, ਠੀਕ ਹੈ। ਮਾਚਿਸ ਦੇ ਵਿੱਚ ਅਸੀਂ ਦੇਖੋ, ਜੇਕਰ ਤੁਹਾਡੇ ਸ਼ਨੀ ਗ੍ਰਹਿ, ਰਾਹੂ ਕੇਤੂ ਤੇ ਮੰਗਲ ਗ੍ਰਹਿ ਜਿਸ ਇਨਸਾਨ ਦੇ ਖਰਾਬ ਹੋਣ ਨਾ, ਉਸ ਇਨਸਾਨ ਦੇ ਜੀਵਨ ਵਿੱਚ ਕੋਈ ਵੀ ਕੰਮ ਚੰਗਾ ਨਹੀਂ ਹੋਏਗਾ। ਤੇ ਆਪਾਂ ਇੱਥੇ ਕੀ ਕਰ ਰਹੇ ਹਾਂ? ਇਹਨਾਂ ਚਾਰਾਂ ਗ੍ਰਹਿ ਨੂੰ ਉਪਾਅ ਕਰਕੇ ਬੈਲੈਂਸ ਵਿੱਚ ਲਿਆ ਰਹੇ ਹਾਂ, ਜਿਸ ਦੇ ਨਾਲ ਸਾਡੀ ਗਰੀਬੀ, ਘਰ ਦੀ ਗਰੀਬੀ ਤਾਂ ਦੂਰ ਹੋਏਗੀ ਹੀ ਹੋਏਗੀ। ਉਸ ਤੋਂ ਇਲਾਵਾ ਜੋ ਵੀ ਘਰ ਵਿੱਚ ਬੈਠੇ ਬਿਠਾਏ ਪਰੇਸ਼ਾਨੀਆਂ ਆ ਰਹੀਆਂ ਹਨ, ਤੁਸੀਂ ਪਰੇਸ਼ਾਨ ਹੋ, ਉਹ ਵੀ ਦੂਰ ਹੋਣਗੀਆਂ। ਹੁਣ ਮਾਚਿਸ ਕੀ ਹੈ? ਮਾਚਿਸ ਸ਼ਨੀ ਹੈ, ਠੀਕ ਹੈ। ਉਸ ਦੇ ਉੱਤੇ ਲੱਗਿਆ ਹੋਇਆ ਬਾਰੂਦ ਜਿਹੜਾ ਹੈ, ਉਹ ਮੰਗਲ ਹੈ, ਠੀਕ ਹੈ। ਤੇ ਜਿਸ ਵੇਲੇ ਅਸੀਂ ਮਾਚਿਸ ਨੂੰ ਜਲਾਉਂਦੇ ਹਾਂ ਤੇ ਉਹ ਜਿਹੜਾ ਧੂੰਆਂ ਨਿਕਲਦਾ ਹੈ, ਉਹ ਰਾਹੂ ਹੈ। ਰਾਹੂ ਤੇ ਕੇਤੂ ਦੀ ਦਾ ਮਿਸ਼ਰਣ ਹੈ, ਕਿਉਂਕਿ ਰਾਹੂ ਤੇ ਕੇਤੂ ਜੋ ਹਨ ਛਾਇਆ ਗ੍ਰਹਿ ਹਨ, ਠੀਕ ਹੈ। ਤੁਹਾਨੂੰ ਸਮਝ ਆ ਗਈ। ਹੁਣ ਅਸੀਂ ਇਹ ਚਾਰ ਗ੍ਰਹਿ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਹੈ, ਕਿਸ ਤਰ੍ਹਾਂ ਸ਼ਾਂਤ ਕਰਨਾ ਹੈ, ਠੀਕ ਹੈ। ਸਭ ਤੋਂ ਪਹਿਲੇ ਤੁਸੀਂ ਕੀ ਲੈਣਾ ਹੈ? ਇੱਕ ਮਾਚਿਸ ਲੈਣੀ ਹੈ। ਮਾਚਿਸ ਲੈ ਕੇ ਮਾਚਿਸ ਦੇ ਅੰਦਰੋਂ ਤੁਸੀਂ ਥੋੜੀਆਂ ਜਿਹੀਆਂ ਤੀਲੀਆਂ ਕੱਢ ਦੇਣੀਆਂ ਹੈ, ਤਾਂ ਕਿ ਮਾਚਿਸ ਦੇ ਅੰਦਰ ਥੋੜੀ ਜਗ੍ਹਾ ਬਣ ਜਾਵੇ। ਤੀਲੀਆਂ ਕੱਢਣ ਤੋਂ ਬਾਅਦ ਤੁਸੀਂ ਉਸ ਦੇ ਅੰਦਰ ਸਾਬੁਤ ਕਾਲੀਆਂ ਮਿਰਚਾਂ, ਚਾਰ ਕਾਲੀਆਂ ਮਿਰਚਾਂ ਪਾਣੀਆਂ ਹਨ, ਠੀਕ ਹੈ। ਉਸ ਤੋਂ ਬਾਅਦ ਸਾਬੁਤ ਚਾਰ ਲੌਂਗ, ਸਾਬੁਤ ਚਾਰ ਲੌਂਗ ਯਾਨੀ ਕਿ ਫੁੱਲ ਵਾਲੇ ਲੌਂਗ, ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ, ਉਹ ਮਾਚਿਸ ਦੇ ਅੰਦਰ ਪਾ ਦੇਣੇ ਹਨ। ਨਾਲ ਦੇ ਨਾਲ ਥੋੜੇ ਜਿਹੇ ਕਾਲੇ ਤਿਲ, ਕਾਲੇ ਤਿਲ ਦੀ ਕੋਈ ਕੁਆਂਟੀਟੀ ਨਹੀਂ ਹੈ, ਪਰ ਥੋੜੇ ਜਿਹੇ ਕਾਲੇ ਤਿਲ ਪਾ ਦੇਣੇ ਹਨ। ਉਸ ਤੋਂ ਬਾਅਦ ਤੁਸੀਂ ਮਾਚਿਸ ਨੂੰ ਬੰਦ ਕਰ ਦੇਣਾ ਹੈ। ਇਹ ਜਿਹੜਾ ਮੈਂ ਤੁਹਾਨੂੰ ਪਹਿਲਾ ਉਪਾਅ ਦੱਸ ਰਹੀ ਹਾਂ, ਇਹ ਤੁਹਾਨੂੰ ਮੈਂ ਸ਼ਨੀ ਦੇ ਰਿਗਾਰਡਿੰਗ ਦੱਸ ਰਹੀ ਹਾਂ, ਕਿਉਂਕਿ ਜੇਕਰ ਸਾਡਾ ਸ਼ਨੀ ਚੰਗਾ ਹੋਵੇ ਨਾ, ਤਾਂ ਅਸੀਂ ਰਾਹੂ ਤੋਂ ਅੱਛਾ ਲਾਭ ਲੈ ਸਕਦੇ ਹਾਂ, ਠੀਕ ਹੈ, ਕਿਉਂਕਿ ਰਾਹੂ ਨੂੰ ਕੰਟਰੋਲ ਹੀ ਸ਼ਨੀ ਕਰਦਾ ਹੈ।
ਅੱਛਾ, ਹੁਣ ਅਸੀਂ ਉਹਦੇ ਵਿੱਚ ਸਮਾਨ ਪਾ ਦਿੱਤਾ। ਮਾਚਿਸ ਦੀ ਤੀਲੀਆਂ ਦੇ ਅੰਦਰ ਚਾਰ ਕਾਲੀ ਮਿਰਚ, ਚਾਰ ਲੌਂਗ ਤੇ ਥੋੜੇ ਜਿਹੇ ਕਾਲੇ ਤਿਲ। ਹੁਣ ਅਸੀਂ ਕੀ ਕਰਨਾ ਹੈ? ਅਸੀਂ ਲੈਣੀ ਹੈ ਕਾਲੀ ਟੇਪ, ਜੋ ਬਿਜਲੀ ਦੀ ਤਾਰ ਨੂੰ ਲਪੇਟਣ ਵਾਸਤੇ ਕਾਲੀ ਟੇਪ ਆਂਦੀ ਹੈ ਨਾ, ਉਹ ਕਾਲੀ ਟੇਪ ਦੇ ਨਾਲ ਪੂਰੀ ਮਾਚਿਸ ਦੇ ਉੱਪਰ ਉਹ ਕਾਲੀ ਟੇਪ ਲਗਾ ਦੇਣੀ ਹੈ। ਕਾਲੀ ਟੇਪ ਜੋ ਹੈ ਸ਼ਨੀ ਨੂੰ ਪ੍ਰੈਜ਼ੈਂਟ ਕਰਦੀ ਹੈ, ਇਸ ਕਰਕੇ ਅਸੀਂ, ਜਿ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਸ਼ਨੀ ਦੀ ਮਦਦ ਦੇ ਨਾਲ ਅਸੀਂ ਇਹ ਉਪਾਅ ਕਰ ਰਹੇ ਹਾਂ, ਠੀਕ ਹੈ, ਰਾਹੂ ਨੂੰ ਕੰਟਰੋਲ ਕਰ ਰਹੇ ਹਾਂ। ਹੁਣ ਉਹ ਮਾਚਿਸ ਦੀ ਤੀਲੀ ਦੇ ਉੱਪਰ ਜਦੋਂ ਕਾਲੀ ਟੇਪ ਤੁਸੀਂ ਲਪੇਟ ਦਿੱਤੀ ਹੈ, ਉਸ ਨੂੰ ਆਪਣੇ ਸਿਰ ਦੇ ਉੱਪਰੋਂ, ਠੀਕ ਹੈ, ਜੋ ਵੀ ਬੰਦਾ ਉਪਾਅ ਕਰ ਰਿਹਾ ਹੈ, ਉਸ ਦੇ ਆਪਣੇ ਸਿਰ ਦੇ ਉੱਪਰੋਂ ਤੁਸੀਂ ਉਸ ਨੂੰ ਐਂਟੀ ਕਲੋਕਵਾਈਜ਼, ਉਲਟਾ ਸੱਤ ਵਾਰੀ ਤੁਸੀਂ ਇਸ ਨੂੰ ਘੁਮਾਉਣਾ ਹੈ, ਠੀਕ ਹੈ। ਤੇ ਬੁੱਧਵਾਰ ਨੂੰ ਤੁਸੀਂ ਇਹ ਉਪਾਅ ਕਰਨਾ ਹੈ। ਟਾਈਮ ਕਦੋਂ ਹੈ? ਸੂਰਜ ਢਲਣ ਤੋਂ ਬਾਅਦ ਤੁਸੀਂ ਪਿੱਪਲ ਦਾ ਦਰਖਤ ਦੇ ਉੱਤੇ ਇਹ ਮਾਚਿਸ ਰੱਖ ਕੇ ਆ ਜਾਓ ਜਾਂ ਜੜ ਦੇ ਅੰਦਰ ਵੀ ਪਾ ਕੇ ਆ ਜਾਓਗੇ ਤਾਂ ਜ਼ਿਆਦਾ ਬੈਸਟ ਰਹੇਗਾ। ਚਾਰ ਬੁੱਧਵਾਰ ਲਗਾਤਾਰ ਤੁਸੀਂ ਕਰੋਗੇ ਤਾਂ ਰਿਜ਼ਲਟ ਤੁਹਾਡੀ ਅੱਖਾਂ ਦੇ ਸਾਹਮਣੇ ਹੋਏਗਾ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ। ਬਹੁਤ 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 ਜ਼ਿਆਦਾ ਪਾਵਰਫੁਲ ਉਪਾਅ ਹਨ। ਦੂਜੇ ਉਪਾਅ ਵਿੱਚ ਤੁਸੀਂ ਕੀ ਕਰਨਾ ਹੈ? ਇਸ ਦੇ ਵਿੱਚ ਤੁਹਾਨੂੰ ਚਾਰ ਮਾਚਿਸਾਂ ਚਾਹੀਦੀਆਂ ਹਨ, ਠੀਕ ਹੈ। ਚਾਰ ਮਾਚਿਸਾਂ ਲੈਣੀਆਂ ਹਨ, ਭਾਵੇਂ ਉਹ ਫੁੱਲ ਭਰੀਆਂ ਹੋਣ ਜਾਂ ਥੋੜੀ ਖਾਲੀ ਵੀ ਹੋਣ, ਉਹਦੇ ਨਾਲ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਚਾਰ ਮਾਚਿਸਾਂ ਨੂੰ ਵੀ ਤੁਸੀਂ ਕੀ ਕਰਨਾ ਹੈ, ਕਾਲੀ ਟੇਪ ਦੇ ਨਾਲ ਪੂਰਾ ਲਪੇਟ ਦੇਣਾ ਹੈ। ਸੱਤ ਵਾਰੀ ਮਾਚਿਸਾਂ ਆਪਣੇ ਉੱਤੋਂ ਵਾਰ ਕੇ ਤੁਸੀਂ ਐਸੀ ਜਗ੍ਹਾ ਤੇ ਜਾਣਾ ਹੈ, ਚੌਰਾਹਾ, ਜਿੱਥੇ ਚਾਰ ਰਸਤੇ ਖੁੱਲਣ, ਠੀਕ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਪਾਵਰਫੁਲ ਹੈ। ਜਦੋਂ ਇਹ ਰਾਤ ਵੇਲੇ ਤੁਸੀਂ ਇਹ ਉਪਾਅ ਕਰਨਾ ਤਾਂ ਕਿ ਤੁਹਾਨੂੰ ਕੋਈ ਦੇਖੇ ਨਾ ਇਹ ਉਪਾਅ ਕਰਦੇ ਵਕਤ। ਭਾਵੇਂ ਜਾ ਕੇ ਉਸ ਰਸਤੇ ਤੇ, ਚੌਰਾਹੇ ਤੇ ਮਾਚਿਸਾਂ ਰੱਖ ਕੇ ਆ ਜਾਓ ਜਾਂ ਸੁੱਟ ਕੇ ਆ ਜਾਓ, ਉਹਦੇ ਨਾਲ ਕੋਈ ਫਰਕ ਨਹੀਂ ਪਏਗਾ। ਤੁਸੀਂ ਦੇਖੋਗੇ ਕਿ ਪਹਿਲੇ ਹਫਤੇ ਹੀ, ਇਹ ਵੀ ਉਪਾਅ ਤੁਸੀਂ ਚਾਰ ਵਾਰ ਕਰਨਾ ਹੈ, ਬੁੱਧਵਾਰ ਨੂੰ ਹੀ ਕਰਨਾ ਹੈ, ਪਹਿਲੇ ਹਫਤੇ ਹੀ ਤੁਹਾਨੂੰ ਰਿਜ਼ਲਟ ਦਿਖ ਜਾਣਗੇ। ਜਿਹੜੀ ਵੀ ਤੁਸੀਂ ਪਰੇਸ਼ਾਨੀ 'ਚ ਚੱਲ ਰਹੇ ਸੀ ਨਾ ਤੇ ਰਾਹੂ ਦੀ ਪਰੇਸ਼ਾਨੀਆਂ ਕਰਕੇ ਤੁਸੀਂ ਸੋਚ ਕੇ ਜੋ ਇਹ ਉਪਾਅ ਕੀਤਾ ਸੀ, ਪਹਿਲੇ ਹੀ ਹਫਤੇ ਤੁਹਾਨੂੰ ਇਸ ਦਾ ਅਸਰ ਦਿਖਾਈ ਦੇ ਜਾਏਗਾ। ਹੁਣ ਗੱਲ ਕਰ ਲੈਂਦੇ ਹਾਂ ਅਸੀਂ ਤੀਸਰੇ ਉਪਾਅ ਦੀ। ਸਭ ਤੋਂ ਪਹਿਲੇ ਆਪਾਂ ਮਾਚਿਸ ਲੈ ਲੈਣੀ ਹੈ, ਪੂਰੀ ਮਾਚਿਸ ਨੂੰ ਖਾਲੀ ਕਰ ਦੇਣਾ ਹੈ। ਹੁਣ ਅਸੀਂ ਮਾਚਿਸ ਦੇ ਵਿੱਚ ਸਿਰਫ ਔਰ ਸਿਰਫ ਚਾਰ ਤੀਲੀਆਂ ਰੱਖਣੀਆਂ ਹਨ, ਠੀਕ ਹੈ। ਚਾਰ ਤੀਲੀਆਂ ਰੱਖੋ, ਉਸ ਤੋਂ ਬਾਅਦ ਚਾਰ ਕਾਲੀਆਂ ਮਿਰਚਾਂ, ਚਾਰ ਲੌਂਗ ਤੇ ਥੋੜੇ ਜਿਹੇ ਕਾਲੇ ਤਿਲ ਪਾ ਦੇਣੇ। ਹੁਣ ਅਸੀਂ ਇਸ ਮਾਚਿਸ ਨੂੰ ਲਾਲ ਟੇਪ ਦੇ ਨਾਲ ਲਪੇਟ ਦੇਣਾ ਹੈ। ਹੁਣ ਲਾਲ ਟੇਪ ਯਾਨੀ ਕਿ ਇਹ ਮੰਗਲ ਨੂੰ ਪ੍ਰੈਜ਼ੈਂਟ ਕਰ ਰਹੀ ਹੈ ਟੇਪ, ਅਸੀਂ ਮੰਗਲ ਦਾ ਸਹਾਰਾ ਲੈ ਰਹੇ ਹਾਂ। ਮੰਗਲ ਦਾ ਸਹਾਰਾ ਲੈ ਕੇ ਅਸੀਂ ਸ਼ਨੀ ਨੂੰ ਵੀ ਕਾਬੂ 'ਚ ਕਰ ਰਹੇ ਹਾਂ, ਸ਼ਨੀ ਨੂੰ ਵੀ ਸ਼ਾਂਤ ਕਰ ਰਹੇ ਹਾਂ, ਰਾਹੂ ਨੂੰ ਵੀ ਸ਼ਾਂਤ ਕਰ ਰਹੇ ਹਾਂ, ਠੀਕ ਹੈ। ਲਾਲ ਟੇਪ ਲਪੇਟਣ ਤੋਂ ਬਾਅਦ ਉਸੇ ਤਰ੍ਹਾਂ ਤੁਸੀਂ ਆਪਣੇ ਸਿਰ ਤੋਂ ਸੱਤ ਵਾਰੀ ਵਾਰਨਾ ਹੈ, ਪਰ ਇਹ ਉਪਾਅ ਸਿਰਫ ਇੱਕੋ ਵਾਰ ਹੀ ਕਰਨਾ ਹੈ, ਠੀਕ ਹੈ। ਜਾਂ ਤਾਂ ਬੁੱਧਵਾਰ ਕਰ ਲਓ ਜਾਂ ਮੰਗਲਵਾਰ ਵੀ ਕਰ ਸਕਦੇ ਹੋ। ਉਸ ਮਾਚਿਸ ਨੂੰ ਤੁਸੀਂ ਹਨੂਮਾਨ ਜੀ ਦੇ ਚਰਨਾਂ ਵਿੱਚ ਰੱਖ ਦੇਣਾ ਹੈ। ਤੁਸੀਂ ਦੇਖੋਗੇ ਸਿਰਫ ਇੱਕ ਵਾਰੀ, ਮੈਂ ਤੁਹਾਨੂੰ ਦੱਸ ਰਹੀ ਹਾਂ, ਜਾਂ ਮੰਗਲਵਾਰ ਕਰ ਲਓ ਜਾਂ ਬੁੱਧਵਾਰ, ਸਿਰਫ ਇੱਕ ਵਾਰੀ ਕਰਨ ਨਾਲ ਹੀ ਜਿੰਨੇ ਵੀ ਗ੍ਰਹਿ ਹਨ ਨਾ, ਜੋ ਮੈਂ ਤੁਹਾਨੂੰ ਦੱਸਿਆ ਹੈ, ਮੰਗਲ, ਰਾਹੂ, ਕੇਤੂ, ਸ਼ਨੀ, ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਣਗੇ। ਜੋ ਗ੍ਰਹਿ ਤੁਹਾਨੂੰ ਪਰੇਸ਼ਾਨੀ ਦੇ ਰਹੇ ਸੀ, ਠੀਕ ਹੈ, ਅਚਾਨਕ ਕੋਈ ਵੀ ਪਰੇਸ਼ਾਨੀਆਂ ਤੁਹਾਡੇ ਸਿਰ ਤੇ ਆ ਰਹੀਆਂ ਸੀ, ਉਹ ਸਭ ਤੁਹਾਡੀਆਂ ਸ਼ਾਂਤ ਹੋ ਜਾਣਗੀਆਂ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਚੌਥੇ ਉਪਾਅ ਦੀ। ਇਸ ਦੇ ਵਿੱਚ ਵੀ ਤੁਹਾਨੂੰ ਇੱਕ ਮਾਚਿਸ ਦੀ ਡੱਬੀ ਹੀ ਚਾਹੀਦੀ ਹੈ, ਠੀਕ ਹੈ। ਮਾਚਿਸ ਦੀ ਡੱਬੀ ਦੇ ਵਿੱਚ ਚਾਰ ਤੀਲੀਆਂ, ਠੀਕ ਹੈ, ਬਾਕੀ ਸਾਰੀਆਂ ਤੀਲੀਆਂ ਬਾਹਰ ਕੱਢ ਦਿਓ, ਚਾਰ ਕਾਲੀ ਮਿਰਚਾਂ, ਚਾਰ ਲੌਂਗ ਤੇ ਥੋੜੇ ਜਿਹੇ ਕਾਲੇ ਤਿਲ। ਹੁਣ ਇਸ ਦੇ ਉੱਪਰ ਵੀ ਆਪਾਂ ਲਾਲ ਟੇਪ ਲਪੇਟ ਦੇਣੀ ਹੈ, ਠੀਕ ਹੈ। ਮੰਗਲ ਨੂੰ ਹੀ ਅਸੀਂ ਸਹਾਰਾ ਲੈ ਕੇ ਆਪਣਾ ਇਹ ਕੰਮ ਕਰਾਂਗੇ। ਹੁਣ ਜਦੋਂ ਲਾਲ ਟੇਪ ਤੁਸੀਂ ਲਪੇਟ ਦਿੱਤੀ ਹੈ, ਇਸ ਮਾਚਿਸ ਨੂੰ ਆਪਣੀ ਮੁੱਠੀ ਵਿੱਚ ਇਸ ਤਰ੍ਹਾਂ ਦਬਾ ਕੇ ਰੱਖਣਾ ਹੈ ਤੇ ਸੱਤ ਵਾਰੀ ਤੁਸੀਂ ਆਪਣੇ ਉੱਤੋਂ ਵਾਰ ਕੇ ਇਸ ਮਾਚਿਸ ਨੂੰ ਜਦੋਂ ਤੁਸੀਂ ਵਾਰ ਰਹੇ ਹੋਵੋਗੇ ਤਾਂ ਤੁਸੀਂ ਰਾਹੂ ਦਾ ਇਹ ਮੰਤਰ ਮੈਂ ਤੁਹਾਨੂੰ ਦੱਸ ਰਹੀ ਹਾਂ, ਉਹ ਤੁਸੀਂ ਪੜ੍ਹਨਾ ਹੈ। ਕਿਵੇਂ? ਰਾਹੂ ਦਾ ਮੰਤਰ ਹੈ ਓਮ ਰਹਾਵੇ ਨਮਾ, ਓਮ ਰਹਾਵੇ ਨਮਾ। ਇਹ ਰਾਹੂ ਦਾ ਮੰਤਰ ਇੰਨਾ ਸ਼ਕਤੀਸ਼ਾਲੀ ਹੈ, ਇਹ ਜਦੋਂ ਤੁਸੀਂ ਪੜ੍ਹਨ ਤੋਂ ਬਾਅਦ ਇਸ ਮਾਚਿਸ ਨੂੰ ਰਾਤੀ ਸੌਣ ਵੇਲੇ ਆਪਣੇ ਸਰਾਣੇ ਥੱਲੇ ਰੱਖੋ ਜਾਂ ਫਿਰ ਇਸ ਮਾਚਿਸ ਨੂੰ ਤੁਸੀਂ ਆਪਣੀ ਤਿਜੋਰੀ ਵਿੱਚ ਵੀ ਰੱਖ ਸਕਦੇ ਹੋ ਜਾਂ ਫਿਰ ਇਸ ਮਾਚਿਸ ਨੂੰ ਤੁਸੀਂ ਆਪਣੇ ਪਰਸ ਵਿੱਚ ਵੀ ਰੱਖ ਸਕਦੇ ਹੋ। ਇਹ ਇੰਨਾ ਤੇਜ਼ ਉਪਾਅ ਹੈ ਕਿ ਤੁਹਾਨੂੰ ਰਾਹੂ ਅਚਾਨਕ ਹੀ ਤੁਹਾਡੀ ਗੁੱਡੀ ਚੜਾ ਸਕਦਾ ਹੈ, ਕਿਉਂਕਿ ਰਾਹੂ ਜੋ ਹੈ ਨਾ, ਤੁਹਾਨੂੰ ਅਚਾਨਕ ਧਨ ਲਾਭ ਦਿੰਦਾ ਹੈ, ਅਚਾਨਕ ਤੁਹਾਡੀਆਂ ਪਰੇਸ਼ਾਨੀਆਂ ਦੂਰ ਕਰ ਦੇਗਾ। ਤੁਸੀਂ ਇਸ ਨੂੰ ਕਿਉਂਕਿ ਇਸ ਨੂੰ ਤੁਸੀਂ ਰਾਹੂ ਦਾ ਮੰਤਰ ਪੜ੍ਹ ਕੇ ਇਸ ਮਾਚਿਸ ਨੂੰ ਤੁਸੀਂ ਇਸ ਨੂੰ ਨਿਯੰਤਰਿਤ ਕਰ ਲਿਆ ਹੈ। ਇਹ ਤੁਸੀਂ ਜ਼ਰੂਰ ਕਰੋ। ਚਾਰੋਂ ਉਪਾਅ ਕਰੋਗੇ ਤਾਂ ਬਹੁਤ ਅੱਛੀ ਗੱਲ ਹੈ। ਚਾਰੋਂ ਉਪਾਅ ਵਿੱਚੋਂ ਤੁਹਾਨੂੰ ਜਿਹੜਾ ਕਰ ਸਕਦੇ ਹੋ, ਇੱਕ ਵੀ ਕਰ ਸਕਦੇ ਹੋ, ਤਾਂ ਵੀ ਤੁਹਾਨੂੰ ਰਿਜ਼ਲਟ ਸੌ ਪਰਸੈਂਟ ਮਿਲੇਗਾ ਜੀ। ਲਾਸਟ ਵਿੱਚ ਉਹੀ ਗੱਲ ਕਵਾਂਗੀ ਜੋ ਕਿ ਹਰ ਵਾਰੀ ਕਹਿੰਦੀ ਹਾਂ ਜਦੋਂ ਵੀ ਰੈਮਡੀ ਲੈ ਕੇ ਆਂਦੀ ਹਾਂ, ਉਪਾਅ ਲੈ ਕੇ ਆਂਦੀ ਹਾਂ, ਕਿ ਵਿਸ਼ਵਾਸ ਹੈ ਤਾਂ ਸਭ ਕੁਝ ਹੈ, ਵਿਸ਼ਵਾਸ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ। ਜਿਹੜੇ ਲੋਕ ਪਹਿਲੇ ਹੀ ਇਸ ਤਰ੍ਹਾਂ ਮੈਂ ਸੋਚ ਕੇ ਕਰਨਗੇ ਕਿ ਚਲੋ ਕਰਕੇ ਦੇਖ ਲੈਂਦੇ ਆ, ਤਾਂ ਉੱਥੇ ਤੁਹਾਨੂੰ ਰਿਜ਼ਲਟ ਨਹੀਂ ਮਿਲੇਗਾ। ਵਿਸ਼ਵਾਸ ਨਾਲ ਕਰੋਗੇ ਤਾਂ ਇੱਕ ਸੌ ਦਸ ਪਰਸੈਂਟ ਰਿਜ਼ਲਟ ਮਿਲੇਗਾ ਜੀ। ਤੇ ਚਲੋ ਜੀ, ਐਸੀ ਅੱਜ ਦੇ ਮੇਰੇ ਉਪਾਅ ਤੇ ਜਾਣਕਾਰੀ ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ। ਤੁਹਾਡੇ ਲਾਈਕਸ ਔਰ ਕਮੈਂਟ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੇ ਹਨ। ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।